ਆਮਾ ਤੁਹਾਡੇ ਜਸਪ੍ਰੀ ਸਿੰਘ ਜੀ ਤਾਂ ਕੀ ਘਟਨਾ ਹੋਈ ਹੈ ਕਹਿੰਦੇ ਤੁਹਾਡੇ ਪਿੰਡ ਦੇ ਵਿੱਚ ਇੱਕ ਕਤਲ ਹੋਇਆ ਇਹ ਵੀ ਦੇ ਦੱਸਾਂ ਕੀ ਆ ਰਾਤ ਮੰਨ ਲਓ ਤਕਰੀਬਨ ਅ 8 ਵਜੇ ਦਾ ਟਾਈਮ ਹਣਾ ਜੀ 8 ਵਜੇ ਦੇ ਕਰੀਬ ਇਹ ਕੰਧਾਂ ਦੇ ਉੱਤੇ ਜੀ ਦੇਖਦਾ ਸੀਗਾ ਆਪਣੇ ਕੰਧ ਦੇ ਦੁਸਰੇ ਜੀ ਉਹ ਮੁੰਡਾ ਕੀ ਨਾਮ ਕੀ ਉਹਦਾ ਜੀ ਉਹਦਾ ਨਾਮ ਹੈਗਾ ਜੀ ਪ੍ਰਭਜੋ ਸਿੰਘ ਕਿੰਨੀ ਉਮਰ ਇਹਨੂੰ ਉਹਦੀ ਉਮਰ ਹੈ 24 ਸਾਲ ਅੱਛਾ ਤੇ ਕੰਧਾਂ ਦੇ ਉੱਤੇ ਜੀ ਦੇਖਦਾ ਸੀ ਕਦੇ ਬਾਲਾ ਜਾਂ ਲੈ ਕੇ ਚੜਦਾ ਸੀਗਾ ਕਦੇ ਦਾ ਸੀਗਾ ਕੋਲ ਉਹਦੇ ਉਹ ਲੈ ਕੇ ਚੜਦਾ ਸੀਗਾ ਇਹਦਾ ਨਾਲ ਆਪਣੇ ਗਵਾਂਢੀ ਨੇ ਜੀ ਇਹਨਾਂ ਦਾ ਮੁੰਡਾ ਇਹਨੇ ਮੈਨੂੰ ਫੋਨ ਕਰਿਆ ਕਹਿੰਦਾ ਵੀ ਐਂ ਆ ਕੇ ਬਾਹਰ ਦੇਖੀਂ ਵੀ ਉਹ ਬਾਹਰ ਨੂੰ ਨਿਕਲਣ ਨੂੰ ਕਰਦਾ ਵੀ ਕਿਤੇ ਫੇਰ ਨਾ ਸਾਨੂੰ ਪੈ ਜਵੇ ਇਹਨਾਂ ਨੂੰ ਆ ਨਾਲ ਦੇ ਗਵਾਂਢੀਆਂ ਨੂੰ ਵੀ ਪੈ ਗਿਆ ਸੀਗਾ ਤਕਰੀਬਨ ਪਤਸੋਂ ਪਤਸੋਂ ਦੇ ਪਤਸੋਂ ਦੇ ਤੇ ਉਦੋਂ ਬਾਅਦ ਵੀਰੇ ਫਿਰ ਮੈਂ ਬਾਹਰ ਨਿਕਲਿਆ ਤੇ ਮੈਂ ਆ ਕੇ ਦੇਖਿਆ ਤੇ ਇਹ ਗੇਟ ਦੇ ਅੰਤਲੇ ਪਾਸੇ ਖੜਾ ਸੀਗਾ ਤੇ ਉਦੋਂ ਬਾਅਦ ਤੇ ਇਹਨਾਂ ਨੇ ਮੈਨੂੰ ਕਿਹਾ ਕਹਿੰਦੇ ਵੀ ਇਹਦਾ ਕੀ ਕਰੀਏ ਵੀ ਕੁੱਟੀਏ ਹਾਂ ਵੀ ਅਫਸੈਟ ਆ ਚੱਲ ਆਪਾਂ ਨੇ ਕਿਉਂ ਕੁੱਟਣਾ ਇਹਨੂੰ ਉਦੋਂ ਬਾਅਦ ਜੀ ਗੇਟ ਖੋਲ੍ਹਿਆ ਸੀ ਗੇਟ ਖੋਲ੍ਹ ਕੇ ਉਹਨੂੰ ਫੜ ਕੇ ਬੰਦ ਕਰਿਆ ਜਦ ਪਾਰਲੇ ਪਾਸੇ ਦੇਖਿਆ ਤਾਂ ਆਪਣਾ ਬਾਪ ਉਹਨੇ ਮਾਰੇ ਪਿਆ ਸੀ ਕੀ ਨਾਮ ਸੀ ਉਹਦਾ ਉਹਦੇ ਪਿਤਾ ਦਾ ਨਾਮ ਹੈਗਾ ਜੀ ਜਸਵਿੰਦਰ ਸਿੰਘ ਕਿੰਨੀ ਉਮਰ ਹੈ ਜੀ ਉਹਨੋ ਦੀ ਹੈਗੀ ਅਮਰਜੀਤ 55 ਸਾਲ ਦੀ ਕੀ ਕਰਨ ਲੱਗਦਾ ਵੀ ਕਿਸ ਤਰੀਕੇ ਨਾਲ ਕਿਉਂ ਮਾਰੇ ਜੀ ਕਾਰਨ ਕੀ ਆ ਜੀ ਮੰਨ ਲਓ ਵੀ ਕਹਿੰਦੇ ਨੇ ਵੀ ਸਾਰੇ ਤਿੰਨੇ ਇਹ ਅਫਸੈਟ ਨੇ ਮੈਂਟਲੀ ਅਫਸੈਟ ਨੇ वैसे जे मेंटली अपसेट ਹੋਵੇ ਤਾਂ ਇਹ ਮੈਂ ਉਹਨਾਂ ਕਰੇ ਪਹਿਲਾਂ ਇਹਨੇ 1.5 ਤੋਂ 2.5 ਸਾਲ ਪਹਿਲਾਂ ਆਪਣੀ ਦਾਦੀ ਮਾਰਤੀ। ਉਦੋਂ ਬਾਅਦ ਇਹਦਾ ਵੀ ਦਾਦਾ ਵੀ ਮਰਿਆ ਉਹ ਵੀ ਇਹ ਨਹੀਂ ਪਤਾ ਵੀ ਕਿਵੇਂ ਮਰਿਆ ਜਾਨ ਮਾਪ ਮਰਿਆ। ਉਦੋਂ ਬਾਅਦ ਇਹਨੇ ਆਪਣੇ ਮਾਂ ਦਾ ਵੀ ਸਿਰ ਪਾੜਿਆ ਤੇ ਹੁਣ ਇਹਨੇ ਆਪਣੇ ਬਾਪ ਦਾ ਕੰਮ ਕਰੇ। ਤੇ ਹੋਰ ਇਸ ਤੋਂ ਬਾਅਦ ਹਥਿਆਰ ਵਗੈਰਾ ਉਸ ਤੇ ਬੇਸ ਕਿਨਾ ਮਾਰਿਆ ਗਿਆ। ਹਥਿਆਰ ਹਥਿਆਰ ਜੀ ਉੱਥੇ ਬਾਲਾ ਪਿਆ ਸੀ ਖੂਨ ਨਾਲ ਲੱਬੜਿਆ ਸੀਗਾ। ਹਾਂਜੀ। ਤੇ ਪੁਲਿਸ ਨੂੰ ਪੁਲਿਸ ਕਿੰਨੇ ਵਜੇ ਹੋੜਸ ਰਾਤ ਆਈ ਹੈ ਜੀ। ਸਾਡੇ 1:30 ਵਜੇ ਦੇ ਕਰੀਬ ਹਾਂਜੀ ਸੰਦੋਸ਼ੀ ਗ੍ਰਿਫਤਾਰ ਹਾਂਜੀ ਗ੍ਰਿਫਤਾਰ ਹੈ ਜੀ ਰਾਤ ਲੈ ਕੇ ਸੀਗੇ ਉਹਨਾਂ ਤੇ ਤੁਸੀਂ ਕੀ ਮੰਗ ਕਰਦੇ ਬੰਦਲ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਕੱਲ ਨੂੰ ਸਾਡੇ ਜਵਾਕਾਂ ਨੂੰ ਵੀ ਗਾਲ ਛਾਦਾ ਇਹ ਮੰਨ ਲਓ ਵੀ ਬੀਬੀ ਦੇ ਵਿੱਚ ਕੋਈ ਜਵਾਕ ਖੇਡਦਾ ਸਾਡਾ ਉਹਨੂੰ ਵੀ ਮਾਰ ਛਾਦਾ ਡਾਕਟਰ ਕੀ ਨਾਮ ਹੈ ਹਾਂਜੀ ਡਾਕਟਰ ਹਰਪ੍ਰੀਤ ਸਿੰਘ ਐਸ ਕੇ ਸਮਰਾਲਾ ਡਾਕਟਰ ਸਾਹਿਬ ਇੱਕ ਬਤੂਲ ਦਾ ਮਾਮਲਾ ਹੈ ਇਹ ਕੀ ਮਾਮਲਾ ਸੀ ਜੀ ਕੀ ਡਿਟੇਲ ਹੈ ਜੀ ਹਾਂਜੀ ਇੱਕ ਰਾਤ ਬੋਡੀ ਜਮਕ ਰੱਖ ਕੇ ਗਏ ਆ ਸਮਰਾਲੇ ਥਾਣੇ ਦੇ ਪੁਲਿਸ ਪਰਸਨਲ ਆ ਇਹ ਜਸਵਿੰਦਰ ਸਿੰਘ ਨਾਮ ਦਾ ਵਿਅਕਤੀ ਹੈਗਾ ਵਾ ਇਹ ਮਤਲਬ ਇਹ ਮਲਟੀਪਲ ਇੰਜਰੀ ਸੀਗੀਆਂ ਹੈਡ ਤੇ ਕਾਫੀ ਸਰੀਰ ਤੇ ਬਹੁਤ ਸੱਟਾਂ ਦੇ ਨਿਸ਼ਾਨ ਸੀਗੇ ਇਹਦੇ ਤੇ ਉਹਦੀ ਬੋਡੀ ਪੋਸਟਮਾਰਟਮ ਵਾਸਤੇ ਮੌਰਚੀ ਵਿੱਚ ਰੱਖ ਕੇ ਰਹਿ ਗਏ ਆ ਮਸਲਾ ਦੱਸ ਰਹੇ ਹੋ ਕਿ ਇੰਜਰੀਜ਼ ਮਾਰੀਆਂ ਹੋਈਆਂ ਨੇ ਘਰ ਦੇ ਵਿੱਚ ਕੋਈ ਹੈਗਾ ਤੁਸੀਂ ਸੌਟ ਦਾ ਕੇਸ ਆ ਜਿਸ ਤਰ੍ਹਾਂ ਇਹਨਾਂ ਦੇ ਫੈਮਿਲੀ ਮੈਂਬਰ ਵਗੈਰਾ ਦਾ ਕੁਝ ਕਰ ਸੀ ਇਹਨਾਂ ਦੀ ਮਰ ਗਈ ਇਹਨਾਂ ਦੇ ਮਤਲਬ 50 ਸਾਲ ਦੀ ਉਮਰ ਹੈਗੀ ਇਹਨਾਂ ਦੀ 50 ਹੈਗੇ ਦਾ ਮੇਲ ਬਾਕੀ ਦੀ ਫਾਈਨਲ ਰਿਪੋਰਟ ਆ ਉਹ ਪੋਸਟਮੈਨ ਕੋਲੋਂ ਬਾਰੇ ਬੰਦ ਕਰਵਾਇਆ ਕਰਕੇ ਦੇਖੀ ਜਾਓ ਕਿ ਨਾਲ ਇੰਜਰੀ ਕਿੱਥੇ ਕਿੱਥੇ ਸੀਗੀ ਇੰਜਰੀ ਆ ਵੀ ਹੈੱਡ ਤੇ ਹੈਗੀ ਇਹਨੂੰ ਸਿਰ ਦੇ ਵਿੱਚ ਆਈਜ਼ ਤੇ ਹੈਗੀ ਆ ਫੇਸ ਤੇ ਸਾਰੇ ਹੈਗੀ ਆ ਬਾਕੀ ਚੈਸਟ ਵਗੈਰਾ ਤੇ ਬਾਡੀ ਤੇ ਕਾਫੀ ਇੰਜਰੀਜ਼ ਸੀਗੀ ਮਲਟੀਪਲ ਇੰਜਰੀਜ਼ ਕਰਕੇ ਇਹਨਾਂ ਦੇ